ਹਲਕਾ ਲੰਬੀ ਦੇ ਪਿੰਡ ਧੌਲਾ ਵਿੱਚ ਪਰਿਵਾਰਕ ਰਿਸ਼ਤਿਆਂ ਦਾ ਤਾਰ-ਤਾਰ ਹੋਣ ਦਾ ਮਾਮਲਾ ਸਾਹਮਣੇ ਆਇਆ, ਜਦੋਂ ਇੱਕ ਵੱਡੇ ਭਰਾ ਵੱਲੋਂ ਆਪਣੇ ਛੋਟੇ ਭਰਾ ਦਾ ਕਤਲ ਕਰ ਦਿੱਤਾ ਗਿਆ। ਥਾਣਾ ਲੰਬੀ ਦੇ ਪੁਲਿਸ ਮੁਖੀ ਅਮਨਦੀਪ ਸਿੰਘ ਬਰਾੜ ਮੁਤਾਬਕ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਧੌਲਾ ਦਾ ਗੁਰਮੀਤ ਸਿੰਘ ਘਰ ਤੋਂ ਲਾਪਤਾ ਹੈ। ਪੜਤਾਲ ਕਰਨ ਤੇ ਪਤਾ ਲੱਗਿਆ ਕਿ ਗੁਰਮੀਤ ਸਿੰਘ ਦਾ ਉਸਦੇ ਵੱਡੇ ਭਰਾ ਗੁਰਜੀਤ ਸਿੰਘ ਨੇ ਕਤਲ ਕਰਕੇ ਲਾਸ਼ ਖੇਤਾਂ ਵਿੱਚ ਦਬਾ ਦਿੱਤੀ ਸੀ ਤੇ ਆਰੋਪੀ ਗੁਰਜੀਤ ਸਿੰਘ ਤੋਂ ਪੁੱਛਗਿੱਛ ਦੌਰਾਨ ਪਤਾ ਲੱਗਿਆ ਕਿ ਆਰੋਪੀ ਗੁਰਜੀਤ ਸਿੰਘ ਦੇ ਪਿੰਡ ਦੇ ਕਿਸੇ ਔਰਤ ਨਾਲ ਨਜਾਇਜ਼ ਸੰਬੰਧ ਸਨ, ਜਿਸ ਨੂੰ ਉਸਦਾ ਛੋਟਾ ਭਰਾ ਗੁਰਮੀਤ ਸਿੰਘ ਰੋਕਦਾ ਸੀ। ਜਦੋਂ ਇਹ ਦੋਵੇਂ ਭਰਾ ਖੇਤ ਵਿੱਚ ਕਣਕ ਦੀ ਬਿਜਾਈ ਕਰ ਰਹੇ ਸਨ ਤਾਂ ਗੁਰਜੀਤ ਸਿੰਘ ਨੇ ਆਪਣੇ ਛੋਟੇ ਭਰਾ ਤੇ ਤੇਜ਼ਧਾਰ ਹਥਿਆਰ ਨਾਲ ਹਮਲਾ ਕਰ ਦਿੱਤਾ ਤੇ ਉਸ ਨੂੰ ਕਤਲ ਕਰਨ ਤੋਂ ਬਾਅਦ ਉਸ ਦੀ ਲਾਸ਼ ਨੂੰ ਖੇਤ ਵਿੱਚ ਹੀ ਦੱਬ ਦਿੱਤਾ।
ਇਹ ਗੁਰਮੀਤ ਸਿੰਘ ਨਾਂ ਦਾ ਇੱਕ ਵਿਅਕਤੀ ਸੀਗਾ, ਇਹ ਧੌਲੇ ਪਿੰਡ ਦਾ ਸੀਗਾ, ਛੱਬੀ ਸਾਲ ਇਹਦੀ ਉਮਰ ਸੀਗੀ ਅਤੇ ਇਹ ਦੋਨੇ ਭਰਾ ਗ- ਗੁਰਮੀਤ ਅਤੇ ਗੁਰਜੀਤ ਜਿਹੜੇ ਕਣਕ ਬੀਜਣ ਖੇਤ ਗਏ ਸੀਗੇ ਅਤੇ ਜਦੋਂ ਵਾਪਸੀ ਇੱਕ ਪ- ਗ- ਗੁਰਜੀਤ ਆਇਆ, ਗੁਰਮੀਤ ਨਹੀਂ ਆਇਆ, ਤਾਂ ਫਿਰ ਜਿਹੜਾ ਹੈਗਾ ਉਹਨਾਂ ਨੇ ਘਰਦਿਆਂ ਨੂੰ ਜਦੋਂ ਪ- ਕੀਤੀ ਉਹਨਾਂ ਨੇ ਪੜਤਾਲ ਅਤੇ ਬਾਅਦ ਦੇ ਵਿੱਚ ਜਿਹੜੇ ਸਾਡੇ ਕੋਲੇ ਆਏ ਅਤੇ ਫਿਰ ਅਸੀਂ ਜਿਹੜਾ ਹੈਗਾ ਇਹਦੀ ਪੜਤਾਲ ਕੀਤੀ ਅਤੇ ਅਸੀਂ ਐਫ ਆਈ ਆਰ ਦਰਜ ਕਰਕੇ ਜਦੋਂ ਉਹਨਾਂ ਨੂੰ ਘਰਦਿਆਂ ਨੂੰ ਸ਼ੱਕ ਇਹਦੇ ਬ੍ਰਦਰ 'ਤੇ, ਅਤੇ ਜਦੋਂ ਫਿਰ ਉਹਦੇ ਡਿਊਰਿੰਗ ਇਨਵੈਸਟੀਗੇਸ਼ਨ ਜਿਹੜੀ ਹੈਗੀ ਆ ਪੁੱਛ ਪੜਤਾਲ ਕੀਤੀ ਤਾਂ ਜਿਹੜੀ ਉਹਦੀ ਪੁੱਛ ਪੜਤਾਲ ਤੋਂ ਪਤਾ ਲੱਗਿਆ ਕਿ ਇਹਦੇ ਜਿਹੜੇ ਅ, ਵੱਡਾ ਭਰਾ ਗੁਰਜੀਤ ਹੈ, ਇਹਨੇ ਜਿਹੜਾ ਹੈਗਾ ਆਪਦੇ ਭਰਾ ਨੂੰ ਜਿਹੜਾ ਸੀਗਾ ਉਸ ਦਿਨ ਸ਼ਾਮ ਨੂੰ ਜਿਹੜਾ ਹੈਗਾ ਅ, ਉਹਦੇ ਸ- ਸ- ਸੱਟ ਮਾਰ ਕੇ ਅਤੇ ਉਹਨੂੰ ਨਾਲ ਹੀ ਜਿਹੜੇ ਇੱਕ ਟੋਆ ਪੱਟਿਆ ਹੋਇਆ ਸੀ ਪਹਿਲਾਂ ਹੀ ਮੋਟਾ ਪਾਣੀ ਦੀ ਪਾਈਪ ਵਾਲਾ, ਅਤੇ ਉਹਦੇ 'ਚ ਦੱਬਤਾ ਸੀਗਾ। ਉਹ ਯਾਰ ਰੰਜਿਸ਼ ਇਹਨਾਂ ਦੀ ਇਹ ਸੀ ਵੀ ਇਹ ਇੱਕ ਪਹਿਲਾਂ ਜਿਹੜਾ ਸੰਦ- ਗੁਰਜੀਤ ਹੈਗਾ, ਇਹਦੇ ਸੰਦੀਪ ਸੰਦੀਪ ਜਿਹੜੇ ਇਹ ਸ਼ਿਲੋ ਨਾਂ ਦੀ ਜਿਹੜੀ ਹੈਗੀ ਆ ਲੇਡੀਜ਼ ਹੈਗੀ, ਉਹਨਾਂ ਦੇ ਪਿੰਡ ਦੀ ਹੈਗੀ ਆ, ਉਹਦੇ ਨਾਲ ਕੋਈ ਇਹਨਾਂ ਨੇ ਸੀਗਾ ਮੇਲ ਮਿਲਾਪ ਸੀਗਾ ਅਤੇ ਉਹ ਜਿਹੜਾ ਹੈਗਾ ਗੁਰਮੀਤ ਇਸ ਚੀਜ਼ ਤੋਂ ਰੋਕਦਾ ਸੀ ਉਹਨੂੰ ਅਤੇ ਇਸ ਕਰਕੇ ਜਿਹੜਾ ਹੈਗਾ ਉਹਨੇ ਅ, ਗੁੱਸੇ 'ਚ ਆ ਕੇ ਅਤੇ ਜਿਹੜਾ ਹੈਗਾ ਉਹਦੇ ਸੱਟ ਮਾਰੀ ਆ ਅਤੇ ਜਿਹੜੀ ਇਹਦੀ ਬੋਡੀ ਹੈਗੀ ਆ ਉਹ ਜਿਹੜੀ ਹੈਗੀ ਅਸੀਂ ਡਿਊਟੀ ਮੈਜਿਸਟਰੇਟ ਦੀ ਹਾਜ਼ਰੀ 'ਚ ਉੱਥੋਂ ਕਢਵਾਈ ਆ।
ਕਿਹਨਾਂ ਦੇ ਬਿਆਨਾਂ ਤੇ ਮਾਮਲਾ ਦਰਜ ਹੋਇਆ?
ਸੁਖਪਾਲ ਕੌਰ ਜਿਹੜਾ ਮਰਨ ਵਾਲਾ ਹੈਗਾ ਉਹਦੀ ਵਾਈਫ ਦੇ ਨਾਲ ਬਿਆਨ ਤੇ।
ਕੀ ਇਹਦੇ ਬੰਦੇ ਦੇ ਕੋਈ ਹੋਰ ਲੇਡੀ ਨਾਲ ਨਜਾਇਜ਼ ਸੰਬੰਧ ਸੀਗੇ ਕੋਈ?
ਹਾਂ, ਇਹ ਸਾਨੂੰ ਜਦੋਂ ਤੱਕ ਬਿਆਨ ਦੇ ਮੁਤਾਬਕ ਜਿਹੜੀ ਇਨਵੈਸਟੀਗੇਸ਼ਨ ਪਤਾ ਲੱਗਿਆ ਕੋਈ ਸੰਦੀਪ ਕੌਰ ਨਾਂ ਦੀ ਲੇਡੀਜ਼ ਦੇ ਬਾਰੇ ਅ, ਦੱਸ ਰਹੇ ਆ, ਜਿਹੜੀ ਇਹਦੇ ਪਿੰਡ ਦੀ ਹੈਗੀ ਆ।
ਮਾਮਲਾ ਕੋਈ ਉਸ ਲੇਡੀਜ਼ ਦੇ ਉੱਤੇ ਵੀ ਖਿਲਾਫ ਦਰਜ ਕੀਤਾ ਗਿਆ ਕਿ ਲੇਡੀ
ਕਿੰਨੇ ਬੰਦੇ ਤੇ ਮਾਮਲਾ?
ਹਜੇ ਇਹ ਗੁਰਜੀਤ ਸਿੰਘ ਦੀ ਆ ਤੇ ਬਾਕੀ ਇਹਦੀ ਰਿਮਾਂਡ ਲੈ ਕੇ ਜਿਹੜੀ ਹੈਗੀ ਅੱਗੇ ਪੁੱਛਗਿੱਛ ਕਰਾਂਗੇ। ਜੇਕਰ ਡਿਊਰਿੰਗ ਇਨਵੈਸਟੀਗੇਸ਼ਨ 'ਚ ਕੋਈ ਕਿਸੇ ਦਾ ਰੋਲ ਆਊਗਾ ਤਾਂ ਉਹ 'ਤੇ ਬਣਦੀ ਕਾਰਵਾਈ ਕੀਤੀ ਜਾਊ।
ਬਹਰਹਾਲ ਰਿਸ਼ਤਿਆਂ ਨੂੰ ਤਾਰ-ਤਾਰ ਕਰਨ ਵਾਲੇ ਇਸ ਮਾਮਲੇ ਦੀ ਪੂਰੇ ਪਿੰਡ ਵਿੱਚ ਚਰਚਾ ਹੈ ਕਿ ਕਿਸ ਤਰ੍ਹਾਂ ਇੱਕ ਔਰਤ ਦੇ ਲਈ ਵੱਡੇ ਭਰਾ ਨੇ ਆਪਣੇ ਛੋਟੇ ਭਰਾ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਤੇ ਹੁਣ ਪੁਲਿਸ ਵੱਲੋਂ ਮ੍ਰਿਤਕ ਦੀ ਪਤਨੀ ਦੇ ਬਿਆਨਾਂ ਦੇ ਆਧਾਰ ਤੇ ਮਾਮਲਾ ਦਰਜ ਕਰਕੇ ਆਰੋਪੀ ਨੂੰ ਗ੍ਰਿਫਤਾਰ ਕਰ ਲਿਆ ਗਿਆ। ਸ਼੍ਰੀ ਮੁਕਤਸਰ ਸਾਹਿਬ ਤੋਂ ਸੋਨੂ ਖੇੜਾ ਦੀ ਰਿਪੋਰਟ, MINI POCKET.